ਸਤਿ ਸ਼੍ਰੀ ਅਕਾਲ, prime asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ ਹੈ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਪੂਰਾ ਹਫਤਾ ਪੰਨੂ ਸਾਹਿਬ ਦਾ ਸਾਥ ਹੁੰਦਾ ਹੈ, ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਸੀਨੀਅਰ ਪੱਤਰਕਾਰ jatinder pannu ਜੀ ਅੱਜ ਵੀ ਨਾਲ ਹੀ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ। ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਬੜੀ ਮੰਦਭਾਗੀ ਖਬਰ ਹੈ ਜਿਸ ਤੋਂ ਸ਼ੁਰੂਆਤ ਕਰਨੀ ਪੈਣੀ ਅੱਜ ਪ੍ਰੋਗਰਾਮ ਦੀ। ਅਹਿਮਦਾਬਾਦ ਵਿੱਚ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਿਆ, ਸਾਬਕਾ ਮੁੱਖ ਮੰਤਰੀ ਸਮੇਤ ਕਈ ਲੋਕ ਮਾਰੇ ਗਏ ਨੇ। ਕੀ ਕਹਿਣਾ ਚਾਹੁੰਦੇ ਜੀ?
ਸਾਡੇ ਭਾਰਤ ਦੇ ਲੋਕਾਂ ਨੇ ਵੀ ਤੇ ਦੁਨੀਆ ਦੇ ਲੋਕਾਂ ਨੇ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਹਾਦਸੇ ਵੇਖੇ ਹੋਏ ਨੇ। ਇਸ ਤਰ੍ਹਾਂ ਦਾ ਇੱਕ ਹਾਦਸਾ ਇੱਕ ਵਾਰੀ ਦਿੱਲੀ 'ਚ ਹੋਇਆ ਸੀ। ਉਹਦੇ ਵਿੱਚ ਇੱਕ ਕੇਂਦਰੀ ਮੰਤਰੀ ਦਾ ਦੇਹਾਂਤ ਹੋ ਗਿਆ, ਇੱਕ ਸਾਡੇ ਸਾਬਕਾ ਮੁੱਖ ਮੰਤਰੀ ਦਾ ਹੋ ਗਿਆ ਸੀ, ਜਸਟਿਸ ਗੁਰਨਾਮ ਸਿੰਘ। ਅੱਛਾ, ਇਹਦੇ ਤੋਂ ਇਲਾਵਾ ਸਾਡੇ ਭਾਰਤ ਵਿੱਚ ਵੀ ਵੱਡੇ ਹਾਦਸੇ ਹੋਏ ਨੇ, ਉਹਨਾਂ ਦੀ ਗੱਲ ਮੈਂ ਬਾਅਦ 'ਚ ਕਰਾਂਗਾ। ਪਹਿਲਾਂ ਮੈਂ ਦੱਸ ਦਿਆਂ ਕਿ ਅੱਜ ਦੁਪਹਿਰ 1:38 ਤੇ ਜਹਾਜ਼ ਗੁਜਰਾਤ ਦੇ ਵੱਡੇ ਸ਼ਹਿਰ ਅਹਿਮਦਾਬਾਦ ਤੋਂ ਉੱਡਿਆ।
ਜੀ।
ਉੱਡਣ ਤੋਂ 3-4 ਮਿੰਟ ਬਾਅਦ ਹੀ ਉਹ ਡਿੱਗ ਪਿਆ। ਅਜੇ ਉੱਡਿਆ ਹੀ ਆ ਤੇ 1.5 ਜਾਂ 2 ਮਿੰਟ ਦੇ ਅੰਦਰ ਅੰਦਰ ਪਾਇਲਟ ਦੀ ਆਵਾਜ਼ ਆਈ, ਮੇਡੇ ਮੇਡੇ। ਇਹ ਸ਼ਾਇਦ ਜਿਵੇਂ ਭੁੱਲਦਾ ਨਹੀਂ ਸਪੈਨਿਸ਼ ਜਾਂ ਫਰੈਂਚ ਬੋਲੀ ਦਾ ਸ਼ਬਦ ਹੈ, ਜਿਹਦਾ ਮਤਲਬ ਮੈਂ ਏਡਸ, ਮੈਂ ਏਡਸ, ਇਹਦਾ ਮਤਲਬ ਕਿ ਹੈਲਪ ਮੇਰੀ ਕਰੋ ਤੁਸੀਂ। ਅੱਛਾ, ਉਹ ਜਿਹੜਾ ਮੇਡੇ ਦੇ ਜਿਹੜੇ ਵਰਡ ਆਏ, ਇਹਨਾਂ ਨੇ ਅੱਗੋਂ ਏਅਰ ਟ੍ਰੈਫਿਕ ਕੰਟਰੋਲਰ ਨੇ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਦੂਜੀ ਵਾਰੀ ਉਹ ਬੋਲ ਨਹੀਂ ਸਕਿਆ, ਉਹਦੀ ਆਵਾਜ਼ ਨਹੀਂ ਆਈ।
ਜੀ।
ਇਹਦਾ ਮਤਲਬ ਸਿਸਟਮ ਡੈੱਡ ਹੋ ਗਿਆ। ਉੱਡਦਾ ਜਹਾਜ਼ ਅਜੇ 1 ਕਿਲੋਮੀਟਰ ਹਾਈਟ ਤੱਕ ਵੀ ਨਹੀਂ ਗਿਆ, ਉੱਥੇ ਮੁੜ ਕੇ ਬੈਠਣਾ ਸ਼ੁਰੂ ਹੋ ਗਿਆ ਤੇ ਤੀਜੇ ਜਾਂ ਚੌਥੇ ਮਿੰਟ ਵਿੱਚ ਉਹ ਤਬਾਹ ਹੋ ਗਿਆ। ਡਿੱਗਣ ਤੋਂ ਪਹਿਲਾਂ ਉੱਥੇ ਜਿਹੜਾ ਸਿਵਲ ਹਸਪਤਾਲ ਸਭ ਤੋਂ ਵੱਡਾ, ਉਹਦੇ ਡਾਕਟਰਾਂ ਦੇ ਹੋਸਟਲ ਦੀ ਬਿਲਡਿੰਗ ਨਾਲ ਟਕਰਾਇਆ। ਉਸ ਬਿਲਡਿੰਗ ਦੇ ਅੰਦਰ ਵੀ ਕਾਫੀ ਨੁਕਸਾਨ ਹੋਇਆ, ਡਾਕਟਰਾਂ ਦੇ ਬੈੱਡ ਟੁੱਟੇ, ਮੈਸ ਦੇ ਵਿੱਚ ਨੁਕਸਾਨ ਹੋਇਆ, ਡਾਕਟਰ ਜ਼ਖਮੀ ਹੋਏ, ਉਹ ਵੀ ਮੈਂ ਵੇਖਿਆ। ਉਸ ਤੋਂ ਬਾਅਦ ਜਿਹੜਾ ਪਲੇਨ ਜਦੋਂ ਕ੍ਰੈਸ਼ ਹੋ ਗਿਆ, ਉਹ 'ਚ ਜਿਹੜੇ ਲੋਕ ਮਾਰੇ ਗਏ ਕਰਿਊ ਸਮੇਤ, 2 ਤਾਂ ਪਾਇਲਟ ਸੀ, 10 ਜਣੇ ਕਰਿਊ ਯਾਨੀ ਜਹਾਜ਼ ਦਾ ਸਟਾਫ ਸੀ, ਏਅਰ ਹੋਸਟੈਸ ਤੇ ਹੋਰ।
ਬਾਕੀ ਲੋਕ ਜਿਹੜੇ ਸਨ ਉਹਨਾਂ ਚੋਂ ਸ਼ਾਇਦ 53 ਉੱਥੋਂ ਦੇ ਸੀ ਬਰਤਾਨੀਆ ਦੇ, ਕਿਉਂਕਿ ਜਹਾਜ਼ ਇੰਗਲੈਂਡ ਜਾਣਾ ਸੀ।
ਜੀ।
ਜਹਾਜ਼ ਜਿੱਥੋਂ ਉੱਡਿਆ ਹੋਵੇ ਤੇ ਜਿੱਥੇ ਜਾਣਾ ਹੋਵੇ, ਹਮੇਸ਼ਾ ਸਭ ਤੋਂ ਵੱਧ ਮੁਸਾਫਰ ਉਹਨਾਂ ਦੋ ਥਾਵਾਂ ਤੇ ਹੁੰਦੇ ਆ। ਬਾਕੀ ਕੁਝ ਉੱਥੇ ਜਾਣ ਵਾਲੇ, ਕੁਝ ਉੱਥੋਂ ਰਾਹ ਚੋਂ ਕਨੈਕਟਿੰਗ ਫਲਾਈਟਾਂ ਲੈਣ ਵਾਲੇ ਹੁੰਦੇ। ਇਹ ਜਹਾਜ਼ ਜਾ ਕੇ ਲੰਡਨ ਦੇ ਹੀਥਰੋ ਏਅਰਪੋਰਟ ਤੋਂ ਕੋਈ 24-25 ਕਿਲੋਮੀਟਰ ਦੂਰ ਗੈਟਵਿਕ ਇੰਟਰਨੈਸ਼ਨਲ ਏਅਰਪੋਰਟ ਹੈ, ਉੱਥੇ ਪਹੁੰਚਣਾ ਸੀ। ਡਿੱਗਦੇ ਸਾਰ ਹੀ ਤਬਾਹ ਹੋ ਗਿਆ। ਇਹਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ, ਜਿਹੜੇ ਅੱਜ ਕੱਲ੍ਹ ਜੇ ਮੈਂ ਭੁੱਲਦਾ ਨਹੀਂ Punjab ਦੀ ਭਾਜਪਾ ਦੇ ਵੀ ਇੰਚਾਰਜ ਸੀ, ਉਹ ਇੱਕ ਮਹੀਨੇ ਲਈ ਕੁਝ ਕੰਮਾਂ ਵਾਸਤੇ ਵਿਦੇਸ਼ ਜਾ ਰਹੇ ਸੀ।
ਜੀ।
ਉਹ ਵੀ ਉੱਦਾਂ ਇਹ ਗੱਲ ਹੈ ਕਿ ਇੱਦਾਂ ਦੇ ਦੁਖਾਂਤ ਭਾਰਤ ਵਿੱਚ ਵੀ ਬਹੁਤ ਵਾਪਰੇ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਵਿਦੇਸ਼ਾਂ ਵਿੱਚ ਵੀ ਬਹੁਤ ਵਾਪਰਿਆ। ਜਹਾਜ਼ ਕਿਉਂਕਿ ਏਅਰ ਇੰਡੀਆ ਦਾ ਸੀ, ਹੁਣ ਅੱਜ ਭਲਕੇ ਪਰਸੋਂ ਲਗਾਤਾਰ ਇਸ ਗੱਲ ਦਾ ਵੀ ਰੌਲਾ ਪਵੇਗਾ ਏਅਰ ਇੰਡੀਆ ਨਿਕੰਮੀ ਆ। ਮੈਂ ਇਹ ਦੱਸ ਦਿਆਂ, ਦੁੱਖ ਸਾਨੂੰ ਬਹੁਤ ਹੈ, ਨੁਕਸ ਜੇ ਤਕਨੀਕੀ ਪਿਆ ਹੋਵੇ ਤੇ ਏਅਰ ਇੰਡੀਆ ਜਿਹੜੀ ਹੈ ਉਹਨਾਂ ਦੀ ਮੈਨੇਜਮੈਂਟ ਦੀ ਨੁਕਤਾਚੀਨੀ ਹੋਣੀ ਚਾਹੀਦੀ ਹੈ।
ਜੀ।
ਪਰ ਇਹਦੇ ਨਾਲੋਂ ਵੀ ਮਾੜੇ ਰਿਕਾਰਡ ਵਾਲੀਆਂ ਕੰਪਨੀਆਂ ਨੇ। ਜੇ ਅਸੀਂ ਵਰਲਡ ਲੈਵਲ 'ਤੇ ਵੇਖਦੇ ਹਾਂ, ਉਹਨਾਂ ਪਹਿਲੀਆਂ 12 ਦੀ ਲਿਸਟ ਵੇਖੀ ਹੈ, ਏਅਰ ਇੰਡੀਆ ਉਹਦੇ 'ਚ ਨਹੀਂ ਗਾ। ਇਹਦਾ ਮਤਲਬ ਕਿ ਸਾਡੇ ਨਾਲੋਂ ਮਾੜੇ ਰਿਕਾਰਡ ਵਾਲੇ ਵੀ ਆ।
ਜੀ।
ਪਰ ਇਹ ਕੋਈ ਤਸੱਲੀ ਵਾਲੀ ਗੱਲ ਨਹੀਂ। ਤਸੱਲੀ ਤਾਂ ਵਾ ਜੇ ਏਅਰ ਇੰਡੀਆ ਹਾਦਸਿਆਂ ਨੂੰ ਰੋਕ ਸਕੇ। ਹੁਣ ਤੱਕ ਕੁਝ ਹਾਦਸੇ ਜਿਹੜੇ ਬਹੁਤ ਮਾੜੇ ਹੋਏ, ਉਹਨਾਂ 'ਚੋਂ ਇੱਕ 1985 ਵਾਲਾ ਜਿਹੜਾ ਏਅਰ ਇੰਡੀਆ ਕਨਿਸ਼ਕ ਜਹਾਜ਼ ਦਾ ਸੀ, ਉਹ ਤੇ ਹਾਦਸਾ ਨਹੀਂ, ਸਾਬੋਤਾਜ ਦੀ ਘਟਨਾ ਸਾਰਿਆਂ ਨੂੰ ਪਤਾ। ਦੂਸਰੇ ਜਿਹੜੇ ਹਾਦਸੇ ਆ ਉਹਨਾਂ 'ਚੋਂ ਸਭ ਤੋਂ ਮਾੜਾ ਸੀ ਮੈਂਗਾਲੁਰੂ ਦਾ। ਕਰਨਾਟਕ ਦੇ ਵਿੱਚ ਬੰਗਲੌਰ ਜਾਂ ਬੈਂਗਾਲੁਰੂ ਨੂੰ ਲੋਕ ਜਾਣਦੇ ਆ, ਇੱਕ ਹੋਰ ਸ਼ਹਿਰ ਮੈਂਗਾਲੁਰੂ ਆ, ਉਹਦਾ ਏਅਰਪੋਰਟ ਪਹਾੜੀ ਦੀ ਸਿਖਰ 'ਤੇ ਆ ਤੇ ਇਹੋ ਜਿਹੀ ਥਾਂ 'ਤੇ ਬਣਾਇਆ ਗਿਆ ਕਿ ਜਿੱਥੇ ਰਨਵੇ ਸ਼ੁਰੂ ਹੁੰਦਾ ਉਹਦੇ ਤੋਂ ਪਹਿਲਾਂ ਵੀ ਖੱਡ ਹੈ ਤੇ ਜਿੱਥੇ ਜਾ ਕੇ ਖਤਮ ਹੁੰਦਾ ਉੱਥੇ ਵੀ ਖੱਡ ਹੈ।
ਜੀ।
166 ਲੋਕ ਮਾਰੇ ਗਏ ਸੀ। ਇਸ ਕਰਕੇ ਹੋ ਗਿਆ ਕਿ ਪਾਇਲਟ ਨੇ ਜਿੱਥੇ ਲੈਂਡ ਕਰਨਾ ਸੀ, ਲੈਂਡ ਕਰਨ ਤੋਂ ਕਹਿੰਦੇ ਆ ਕਿ ਤਕਰੀਬਨ 400-500 ਫੁੱਟ ਅੱਗੇ ਚਲਾ ਗਿਆ। ਜਿੰਨੇ ਫਾਸਲੇ 'ਚ ਉਹਨੇ ਲੈਂਡ ਕਰਨਾ, ਜਦੋਂ ਪਹਿਲਾਂ ਹੀ ਓਨਾ ਫਾਸਲਾ ਛੱਡ ਗਿਆ, ਐਮਰਜੈਂਸੀ ਬ੍ਰੇਕਾਂ ਲਾਉਣ ਦੇ ਬਾਵਜੂਦ ਉਹ ਰਨਵੇ ਪਾਰ ਕਰ ਗਿਆ ਤੇ ਅਗਲੇ ਪਾਸੇ ਤੇ ਖੱਡ ਸੀ, ਜਹਾਜ਼ ਖੱਡ 'ਚ ਜਾ ਡਿੱਗਾ।
ਜੀ।
ਇੱਦਾਂ ਦਾ ਇੱਕ ਹਾਦਸਾ ਜਿੱਥੇ ਅਹਿਮਦਾਬਾਦ ਵਿੱਚ ਅੱਜ ਹਾਦਸਾ ਹੋਇਆ, ਉੱਥੇ ਹੀ ਉਦੋਂ ਹੋਇਆ ਸੀ 1988 'ਚ। ਉਹਦੇ 'ਚ ਵੀ 130 ਤੋਂ ਵੱਧ ਲੋਕ ਮਾਰੇ ਗਏ ਸੀ। ਭਾਰਤ ਵਿੱਚ ਸਭ ਤੋਂ ਵੱਡਾ ਹਾਦਸਾ ਜਿਹੜਾ ਹੋਇਆ, ਉਹ ਇੱਥੇ ਚਰਖੀ ਦਾਦਰੀ ਹਰਿਆਣੇ 'ਚ। ਦਿੱਲੀ ਤੋਂ ਜਹਾਜ਼ ਉੱਡਿਆ, ਇੱਕ ਜਹਾਜ਼ ਅੱਗੋਂ ਆਉਂਦਾ ਸੀ, ਦੋਵੇਂ ਜਹਾਜ਼ ਆਪੋ ਵਿੱਚ ਕ੍ਰੈਸ਼ ਕਰ ਗਏ।
ਜੀ।
ਉੱਡਿਆ ਜਹਾਜ਼ ਸਾਊਦੀ ਅਰਬ ਦਾ ਸੀ, ਜਿਹੜਾ ਅੱਗੋਂ ਆਉਂਦਾ ਕਜ਼ਾਕਿਸਤਾਨ ਦਾ ਸੀ। ਏਅਰ ਟ੍ਰੈਫਿਕ ਕੰਟਰੋਲ ਵਾਲੇ ਇਹ ਦੱਸਦੇ ਹੁੰਦੇ ਆ ਕਿ ਇੱਕ ਜਹਾਜ਼ ਇੰਨੀ ਹਾਈਟ 'ਤੇ ਰਹਿ ਗਿਆ ਤੇ ਦੂਜਾ ਇਹਦੇ ਤੋਂ 1 ਕਿਲੋਮੀਟਰ ਉੱਪਰ ਜਾਂ 2 ਕਿਲੋਮੀਟਰ ਉੱਪਰ, ਘੱਟੋ ਘੱਟ 1000 ਮੀਟਰ ਦਾ ਫਾਸਲਾ ਰੱਖਿਆ ਜਾਂਦਾ 1 ਕਿਲੋਮੀਟਰ ਦਾ। ਜਿਹੜਾ ਕਜ਼ਾਕਿਸਤਾਨ ਵਾਲਾ ਸੀ, ਉਹਨੂੰ ਅੰਗਰੇਜ਼ੀ ਪੂਰੀ ਨਹੀਂ ਸੀ ਆਉਂਦੀ। ਕਹਿੰਦੇ ਉਹ ਏਅਰ ਟ੍ਰੈਫਿਕ ਕੰਟਰੋਲ ਦੀਆਂ ਹਦਾਇਤਾਂ ਚੰਗੀ ਤਰ੍ਹਾਂ ਸਮਝ ਨਹੀਂ ਸਕਿਆ, ਇਸ ਕਰਕੇ ਉਹ ਜਿੰਨੀ ਹਾਈਟ ਦੱਸੀ ਗਈ ਸੀ ਉਹ ਤੋਂ ਘੱਟ 'ਤੇ ਲੈ ਆਇਆ। ਘੱਟ 'ਤੇ ਲਿਆਉਣ ਕਰਕੇ ਫਿਰ ਨੁਕਸਾਨ ਇਹ ਹੋ ਗਿਆ ਕਿ ਅੱਗੋਂ ਜਿਹੜਾ ਸਾਊਦੀ ਅਰਬ ਦਾ ਉੱਡਿਆ ਸੀ, ਉਹ ਹਦਾਇਤਾਂ ਦੇ ਮੁਤਾਬਕ ਚੱਲ ਰਿਹਾ ਸੀ, ਉਹਨੂੰ ਭਰੋਸਾ ਸੀ ਮੈਂ ਠੀਕ ਆ।
ਜੀ।
ਦੋਵੇਂ ਆਪੋ ਵਿੱਚ ਕ੍ਰੈਸ਼ ਕਰ ਗਏ, 300 ਤੋਂ ਵੱਧ ਲੋਕ ਮਾਰੇ ਗਏ ਸਨ। ਮੈਂ ਇੱਦਾਂ ਦੀਆਂ ਕਈ ਚੀਜ਼ਾਂ ਅੱਜ ਸਵੇਰ ਦਾ ਵੇਖਦਾ ਪਿਆ ਸਾਂ। ਜੋ ਕੁਛ ਉੱਥੇ ਹੁੰਦਾ ਪਿਆ, ਉਹਨੂੰ ਵੇਖ ਕੇ ਮਨ ਬਹੁਤ ਖਰਾਬ ਹੁੰਦਾ ਪਿਆ। ਅੱਜ ਵਾਲੇ ਹਾਦਸੇ 'ਚ ਹੁਣ ਸਭ ਤੋਂ ਵੱਧ ਮੁਸਾਫਰ 169 ਤਾਂ ਇੰਡੀਆ ਦੇ ਹੀ ਹੈ, 7 ਪੁਰਤਗਾਲ ਦੇ ਆ। ਦੁਨੀਆ ਭਰ 'ਚ ਇਸ ਤਬਾਹੀ ਦੀ ਚਰਚਾ ਹੋਵੇਗੀ। ਬਹੁਤ ਦੇਰ ਬਾਅਦ ਇਹ ਹਾਦਸਾ ਇਹੋ ਜਿਹਾ ਹੋਇਆ। ਇਸ ਹਾਦਸੇ ਦੇ ਕਾਰਨਾਂ ਦੀ ਪੂਰੀ ਪੁਣਛਾਣ ਹੋਣੀ ਚਾਹੀਦੀ ਹੈ। ਪ੍ਰਾਈਵੇਟ ਕੰਪਨੀਆਂ ਟਾਟਾ ਏਅਰਲਾਈਨ, ਮਿਸਟਰ ਟਾਟਾ ਤੋਂ ਰਹੇ ਨਹੀਂ ਹੁੰਦੇ ਤੇ ਉਹ ਬਹੁਤ ਇਹਨਾਂ ਮਾਮਲਿਆਂ 'ਚ ਧਿਆਨ ਦਿੰਦੇ ਸੀ।
ਜੀ।
ਬਾਕੀ ਉਹਨਾਂ ਦੇ ਵਾਰਸ ਕਿੱਦਾਂ ਕਰਦੇ ਮੈਨੂੰ ਪਤਾ ਨਹੀਂ, ਪਰ ਸਰਕਾਰ ਨੂੰ ਵੀ ਆਪਣਾ ਡਾਇਰੈਕਟੋਰੇਟ ਜਨਰਲ ਸਿਵਲ ਐਵੀਏਸ਼ਨ ਇਹਨੂੰ ਕੱਸਣਾ ਚਾਹੀਦਾ। ਕਮੀਆਂ ਕਮਜ਼ੋਰੀਆਂ ਬਹੁਤ ਨੇ, ਉਲੰਘਣਾ ਨਿਯਮਾਂ ਦੀਆਂ ਹੁੰਦੀਆਂ ਨੇ, ਉਹਦੇ ਵੱਲ ਧਿਆਨ ਦੇਣਾ ਚਾਹੀਦਾ।
ਜੀ। ਪੰਨੂ ਸਾਹਿਬ, ਅੱਗੇ ਵਧਦੇ ਜੀ, ਗੱਲ ਕਰਦੇ ਹਾਂ ਪੱਟੀ ਦੀ। ਇੱਕ ਵਕੀਲ ਨੂੰ ਗ੍ਰਿਫਤਾਰ ਕੀਤਾ, ਕਹਿੰਦੇ ਗੈਂਗਸਟਰਾਂ ਦੀ ਮਦਦ ਕੀਤੀ ਹੈ ਤੇ ਫਿਰੌਤੀਆਂ ਮੰਗ ਰਿਹਾ ਸੀ। ਇਹ ਮਾਮਲਾ ਕੀ ਪੂਰਾ?
ਪੱਟੀ ਯਾਨੀ ਤਰਨਤਾਰਨ ਜ਼ਿਲ੍ਹੇ ਦਾ, ਤਰਨਤਾਰਨ ਸ਼ਹਿਰ ਤੋਂ ਬਾਅਦ ਦੂਸਰਾ ਸਭ ਤੋਂ ਵੱਡਾ ਟਾਊਨ ਜਿਹੜਾ ਉਹ ਪੱਟੀ ਹੈ। ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਲਾਹੌਰ ਜ਼ਿਲ੍ਹੇ 'ਚ ਹੁੰਦਾ ਸੀ। ਉਹਨਾਂ ਦਾ ਕਸੂਰ ਹੁਣ ਤਾਂ ਜ਼ਿਲ੍ਹਾ ਬਣ ਗਿਆ, ਤਹਿਸੀਲ ਸੀ, ਉਹਦੀ ਸਬ ਤਹਿਸੀਲ ਹੁੰਦਾ ਸੀ। ਉਸ ਪੱਟੀ ਦੇ ਵਿੱਚ ਇੱਕ ਵਕੀਲ ਕੱਲ੍ਹ ਫੜਿਆ ਗਿਆ। ਉਹਨੇ ਕੁਝ ਦਿਨ ਪਹਿਲਾਂ ਪੁਲਿਸ ਨੂੰ ਆਪ ਰਿਪੋਰਟ ਦਰਜ ਕਰਾਈ ਸੀ ਕਿ ਉਹਦੇ ਭਰਾ ਨੂੰ 1 ਕਰੋੜ ਦੀ ਫਿਰੌਤੀ ਦਾ ਫੋਨ ਆਇਆ, ਬਾਹਰੋਂ ਕਾਲ ਆਈ ਹੈ ਤੇ ਨਾਲ ਉਹਨਾਂ ਨੇ ਆਖਿਆ ਕਿ ਤੇਰੇ ਤੋਂ ਇੰਨੇ ਪੈਸੇ ਲੈਣੇ, ਨਾ ਦਿੱਤੇ ਤੈਨੂੰ ਵੀ ਤੇ ਤੇਰੇ ਵਕੀਲ ਭਰਾ ਨੂੰ ਵੀ ਮਾਰ ਦੇਣਾ, ਯਾਨੀ ਆਪਣੇ ਆਪ ਨੂੰ ਵੀ ਖਤਰਾ ਦੱਸਿਆ। ਉਹਦੇ ਤੋਂ ਬਾਅਦ ਉਹਨਾਂ ਦੇ ਘਰ ਤੇ ਗੋਲੀਆਂ ਚੱਲੀਆਂ। ਫਿਰ ਉਹਨੇ ਆਖਿਆ ਜੀ ਜਾਨ ਨੂੰ ਖਤਰਾ, ਸਾਨੂੰ ਸੁਰੱਖਿਆ ਦਿਓ। ਬਾਅਦ ਵਿੱਚ ਜਿਹੜਾ ਗੋਲੀਆਂ ਚਲਾਉਣ ਵਾਲਾ ਸੀ, ਅੱਜ ਕੱਲ੍ਹ CCTV footage ਸ਼ਹਿਰਾਂ 'ਚੋਂ ਵੀ ਮਿਲ ਜਾਂਦੀ ਹੈ, ਛੋਟੇ ਛੋਟੇ ਅੱਡਿਆਂ 'ਚੋਂ ਵੀ, ਪਿੰਡਾਂ 'ਚ ਕਈ ਲੋਕਾਂ ਨੇ ਘਰਾਂ 'ਤੇ ਵੀ ਲਵਾਏ ਆ। ਉਹ ਬੰਦਾ ਫੜਿਆ ਗਿਆ। ਫੜੇ ਜਾਣ ਤੋਂ ਬਾਅਦ ਪਤਾ ਲੱਗਾ ਕਿ ਉੱਥੇ ਦਾਸੂਵਾਲ ਨਾਂ ਦਾ ਕੋਈ ਗੈਂਗਸਟਰ ਹੈ ਵਿਦੇਸ਼ ਵਿੱਚ, ਉਹ ਉਹਦੇ ਨਾਲ ਅਟੈਚ ਸੀ ਤੇ ਇਹ ਵਕੀਲ ਵੀ ਉਹਦੇ ਨਾਲ ਸੰਬੰਧਿਤ ਸੀ। ਉਹ ਲੋਕਾਂ ਨੂੰ ਕਾਲਾਂ ਕਰਕੇ ਫਿਰੌਤੀਆਂ ਮੰਗਦਾ ਸੀ, ਵਕੀਲ ਅੱਗੋਂ ਫਿਰੌਤੀਆਂ ਲੈਂਦਾ ਸੀ ਤੇ ਜਿੱਥੇ ਕੁਝ ਕਰਨਾ ਕਰਾਉਣਾ ਹੁੰਦਾ ਸੀ ਇਸ ਤਰ੍ਹਾਂ ਫਾਇਰਿੰਗ ਕਰਾਉਂਦਾ ਸੀ। ਤੇ ਇਹ ਫਾਇਰਿੰਗ ਵੀ ਆਪਣੇ ਭਰਾ ਦੇ ਘਰ ਤੇ ਇਹਨੇ ਆਪ ਕਰਵਾਈ ਸੀ ਤਾਂ ਕਿ ਦਹਿਸ਼ਤ ਪਾਈ ਜਾਵੇ ਤੇ ਪੁਲਿਸ ਨੂੰ ਕਹਿ ਕੇ ਆਪਣੇ ਵਾਸਤੇ ਇਹ ਸਿਕਿਉਰਿਟੀ ਮੰਗ ਸਕੇ। ਪਤਾ ਇਹ ਲੱਗਾ ਜਿਹੜਾ ਬੰਦਾ ਆਪਣੇ ਸਕੇ ਭਰਾ ਦਾ ਸਕਾ ਨਹੀਂ ਬਣਿਆ, ਸਕੇ ਭਰਾ ਤੋਂ ਫਿਰੌਤੀ ਲੈਣ ਵਾਸਤੇ ਉਹਦੇ ਘਰ ਵੀ ਫੋਨ ਕਰਵਾਤਾ ਔਰ ਉਹਦੇ ਘਰ ਤੇ ਗੋਲੀਆਂ ਚਲਵਾਤੀਆਂ, ਉਹਦੇ ਪੱਖ 'ਚ ਕੌਣ ਆਵੇਗਾ? ਮੈਂ ਅੱਜ ਵੀ ਖਬਰਾਂ ਪੜ੍ਹਦਾ ਸਾਂ ਵੀ ਕੀ ਵਕੀਲ ਭਾਈਚਾਰਾ ਇਹੋ ਜਿਹੇ ਵਕੀਲ ਦੀ ਮਦਦ ਤੇ ਆਵੇਗਾ ਕੀ ਇਹੋ ਜਿਹਾ ਵਕੀਲ ਜਿਹੜਾ ਉਹ ਆਪਣੇ ਵਕੀਲੀ ਭਾਈਚਾਰੇ ਵਾਸਤੇ ਇੱਕ ਕਿਸਮ ਦਾ ਬਦਨਾਮੀ ਦਾ ਟਿੱਕਾ ਨਹੀਂ?
ਜੀ?
ਅੱਗੇ ਵੀ 5-4 ਇਹੋ ਜਿਹੇ ਕੇਸ, ਆਮ ਤੌਰ ਤੇ ਕਿਸੇ ਵਕੀਲ ਤੇ ਕੇਸ ਬਣੇ, ਮਾੜਾ ਮੋਟਾ ਵੀ ਸ਼ੱਕ ਹੋਵੇ ਤੇ ਵਕੀਲ ਭਾਈਚਾਰਾ ਉਹਨਾਂ ਦੀ ਮਦਦ ਤੇ ਆਉਂਦਾ, ਪਰ ਜਿੱਥੇ ਬਿਲਕੁਲ ਪਤਾ ਹੋਵੇ ਕਿ ਬੰਦਾ ਗੁਨਾਹਗਾਰ ਹੈ, ਉੱਥੇ ਫਿਰ ਵਕੀਲ ਵੀ ਉਹਦੀ ਮਦਦ ਤੇ ਨਹੀਂ ਆਉਂਦੇ। ਇਹ ਗੱਲ ਆਪਣੇ ਆਪ 'ਚ ਬੜੀ ਸ਼ਰਮਨਾਕ ਹੋਈ ਹੈ। ਮੈਂ ਸਮਝਦਾ ਕਿ ਇਕੱਲਾ ਇਹੋ ਨਹੀਂ, ਇੱਦਾਂ ਕੁਝ ਕੇਸ ਪਹਿਲਾਂ ਵੀ ਹੋਏ ਆ ਜਿੱਥੇ ਕੁਝ ਲੋਕਾਂ ਨੇ ਗੈਂਗਸਟਰਾਂ ਨਾਲ ਮਿਲ ਕੇ ਆਪਣੇ ਨੇੜਲੇ ਰਿਸ਼ਤੇਦਾਰਾਂ ਤੇ ਫਾਇਰਿੰਗ ਕਰਵਾਈ ਜਾਂ ਉਹਨਾਂ ਦੀ ਪ੍ਰਾਪਰਟੀ ਤੇ ਕਬਜ਼ਾ ਕਰਾਇਆ ਤੇ ਸੌਦਾ ਪਹਿਲਾਂ ਮਾਰ ਲਿਆ ਕਿ ਅੱਧੋ ਅੱਧ ਕਰ ਲਾਂਗੇ। ਉਹ ਅੱਧੋ ਅੱਧ ਦੇ ਸੌਦਿਆਂ ਵਾਲਾ ਜਿਹੜਾ ਚੱਕਰ ਸੀ, ਉਹਦੇ ਵਿੱਚ ਹੁਣ ਕਦੇ-ਕਦੇ ਕੁਝ ਲੋਕ ਜਿਹੜੇ ਆ ਫਸ ਜਾਂਦੇ ਆ। ਇਸ ਵਕੀਲ ਦੀ ਘਟਨਾ ਤੋਂ ਬਾਅਦ ਬਾਕੀ ਜਿਨ੍ਹਾਂ ਦੇ ਦਿਮਾਗ 'ਚ ਕੋਈ ਕੀੜਾ, ਉਹਨਾਂ ਸਾਰਿਆਂ ਨੂੰ ਸੰਭਲ ਜਾਣਾ ਚਾਹੀਦਾ। ਕਦੇ ਨਾ ਕਦੇ ਮੁਜਰਮ ਫੜਿਆ ਹੀ ਜਾਂਦਾ।
ਜੀ ਪੰਨੂ ਸਾਹਿਬ, ਗੱਲ ਕਰਦੇ ਗੁਆਂਢੀ ਸੂਬੇ ਹਰਿਆਣੇ ਦੀ। ਵਾਹਵਾ ਚਰਚਾ ਦੇ ਵਿੱਚ ਸੂਬਾ ਰਹਿੰਦਾ ਹੈ, ਕਦੀ ਘਪਲੇ ਦੀਆਂ ਖਬਰਾਂ ਆ ਜਾਂਦੀਆਂ ਨੇ। ਹੁਣ ਕਹਿੰਦੇ ਇੱਕ ਸਾਬਕਾ ਵਿਧਾਇਕ ਨੂੰ ਤੇ ਇੱਕ ਉੱਚ ਅਧਿਕਾਰੀ ਨੂੰ ਗ੍ਰਿਫਤਾਰ ਕੀਤਾ। ਇਹ ਮਾਮਲਾ ਕੀ ਜੀ ਘਪਲੇ ਨਾਲ ਹੀ ਜੁੜਿਆ?
ਕੱਲ੍ਹ ਅਸੀਂ ਹਿਸਾਰ ਦੀ ਸੰਘਰਸ਼ ਸਮਿਤੀ ਵਾਲੇ ਇੱਕ ਬੰਦੇ ਦੀ ਗੱਲ ਕੀਤੀ ਸੀ, ਜਿਹੜਾ ਲੋਕਾਂ ਤੋਂ ਧਮਕੀਆਂ ਦੇ ਕੇ ਪੈਸੇ ਵਸੂਲਦਾ ਸੀ।
ਜੀ।
ਉਹ ਪਹਿਲਾਂ ਇਨੈਲੋ ਪਾਰਟੀ ਦਾ ਸੀ, ਫਿਰ ਜਨਨਾਇਕ ਜਨਤਾ ਪਾਰਟੀ ਨਾਲ ਜੁੜਿਆ ਓਮ ਪ੍ਰਕਾਸ਼ ਚੌਟਾਲੇ ਦੇ ਪੋਤਰੇ ਨਾਲ, ਫਿਰ ਵਾਪਸ ਇਨੈਲੋ ਪਾਰਟੀ ਨਾਲ ਜੁੜ ਗਿਆ।
ਇਹ ਵੀ ਬੰਦਾ ਪਹਿਲਾਂ ਇਨੈਲੋ ਪਾਰਟੀ ਦਾ ਸੀ, ਫਿਰ ਦੁਸ਼ਯੰਤ ਚੌਟਾਲੇ ਨਾਲ ਜੁੜਿਆ ਤੇ ਅੱਜ ਕੱਲ੍ਹ ਉਸ ਪਾਸੇ ਨੂੰ ਮੁੜਦਾ ਪਿਆ ਸੀ।
ਜੀ।
ਪੂਰਾ ਮੁੜਿਆ ਕਿ ਨਹੀਂ, ਪਰ ਮੁੜਦਾ ਪਿਆ ਸੀ। ਇਹ ਗੱਲ ਮੈਂ ਕਿਉਂ ਆਖੀ ਹੈ, ਮੈਂ ਬਾਅਦ ਚ ਦੱਸੂਗਾ। ਪਹਿਲਾਂ ਦੱਸਣ ਵਾਲੀ ਗੱਲ ਇਹ ਹੈ ਕਿ ਫਰਾਡ ਕੀਤਾ, ਕੁਝ ਤਾਂ ਉਹਨੇ ਠੱਗੀਆਂ ਕੀਤੀਆਂ ਇੱਧਰ ਉੱਧਰ ਤੋਂ 70 ਕਰੋੜ ਰੁਪਏ ਦੀਆਂ, ਕੁਝ ਉਹਨੇ ਜਿਹੜੀ ਹਰਿਆਣੇ ਦੀ ਸ਼ਹਿਰੀ ਵਿਕਾਸ ਅਥਾਰਟੀ ਹੈ ਉਹਦੇ ਮਾਮਲਿਆਂ 'ਚ ਜਿਹੜੀਆਂ ਪੇਮੈਂਟਾਂ ਆਉਂਦੀਆਂ ਰਹੀਆਂ, ਉਹਨਾਂ 'ਚ ਅਥਾਰਟੀ ਦੇ ਇੱਕ ਅਫਸਰ ਨਾਲ ਮਿਲ ਕੇ ਬਾਹਰ ਦੀ ਬਾਹਰ ਇੱਕ ਫਿਕਟੀਸ਼ੀਅਸ ਖਾਤਾ ਬਣਾ ਕੇ, ਜਿਹਦਾ ਇਹਦੇ ਨਾਲ ਕੋਈ ਮਤਲਬ ਹੀ ਨਹੀਂ, ਉਹ ਬਣਾ ਕੇ ਤੇ ਸਾਰੀਆਂ ਰਕਮਾਂ ਉੱਧਰ ਟਰਾਂਸਫਰ ਕੀਤੀਆਂ। ਉਹ ਤੇ 70 ਕਰੋੜ ਕੁੱਲ ਮਿਲਾ ਕੇ ਤੇ 225 ਕਰੋੜ ਦਾ ਘਪਲਾ ਬਣਦਾ। ਹੁਣ ਇਹ ਕਰਦੇ ਕੀ ਰਹੇ? ਇੱਕ ਝੂਠਾ ਖਾਤਾ ਬਣਾ ਕੇ ਸਾਰਾ ਪੈਸਾ ਉੱਧਰ ਭੇਜਦੇ ਰਹੇ, ਉਸ ਪੈਸੇ ਨੂੰ ਬਾਹਰ ਦਾ ਬਾਹਰ ਕੱਢਦੇ ਰਹੇ। ਜਿੰਨਾ ਚਿਰ ਤੱਕ ਹਰਿਆਣੇ ਦੇ ਵਿੱਚ ਜਨ ਨਾਇਕ ਜਨਤਾ ਪਾਰਟੀ ਦੀ ਸਰਕਾਰ ਸੀ, ਉਹਨਾਂ ਦੇ ਬੰਦੇ ਜੋ ਕੁਝ ਵੀ ਕਰਦੇ ਸੀ, ਭਾਜਪਾ ਆਪਣੀ ਸਰਕਾਰ ਚੱਲਦੀ ਰੱਖਣ ਵਾਸਤੇ ਉਹਨਾਂ ਵੱਲ ਨਰਮ ਦਿਲ ਰਹੀ ਆ। ਉਦੋਂ ਕਿਸੇ ਨੇ ਚੀਜ਼ਾਂ ਚੈੱਕ ਨਹੀਂ ਕੀਤੀਆਂ। ਤੇ ਹੁਣ ਜਿਹੜਾ ਜਨ ਨਾਇਕ ਜਨਤਾ ਪਾਰਟੀ ਦੇ ਖਾਤੇ ਚੋਂ ਉਸ ਇਲਾਕੇ ਦਾ ਸ਼ਹਿਰੀ ਵਿਕਾਸ ਅਥਾਰਟੀ ਦਾ ਚੇਅਰਮੈਨ ਸੀ, ਉਹਦੇ ਤੇ ਇਸ ਬੰਦੇ ਦੇ ਕੇਸ ਨਿਕਲ ਆਏ ਸਾਹਮਣੇ ਤੇ ਹੁਣ ਫੜੋ ਫੜਾਈ ਸ਼ੁਰੂ ਹੋ ਗਈ। ਉੱਦਾਂ ਜਿਹੜੀ ਫਿਕਟੀਸ਼ੀਅਸ ਖਾਤਿਆਂ ਦੀ ਗੱਲ ਹੈ ਤੇ ਫਰਾਡ ਦੀ ਗੱਲ ਹੈ, ਅੱਜ ਦਿੱਲੀ ਪੁਲਿਸ ਨੇ ਜਾ ਕੇ ਉੱਥੋਂ ਯੂਪੀ ਦੇ ਵਿੱਚੋਂ ਇੱਕ ਗੈਂਗ ਫੜਿਆ, ਜਿਹਦੇ 'ਚ ਤਿੰਨ ਜਣੇ ਆ। ਇੱਕ ਜਣਾ ਇਹੋ ਜਿਹਾ ਜਿਹਨੇ ਆਪਣਾ ਅਕਾਊਂਟ ਬਣਾ ਕੇ ਤੇ ਆਪਣੇ ਸਾਲੇ ਨੂੰ ਵਰਤਣ ਵਾਸਤੇ ਕਿਰਾਏ ਤੇ ਦਿੱਤਾ, ਥੋੜ੍ਹੇ ਜਿਹੇ ਪੈਸੇ ਲੈਂਦਾ ਸੀ ਤੇ ਸਾਲਾ ਉਹਦੇ ਵਿੱਚ ਕਰੋੜਾਂ ਦੀਆਂ ਟ੍ਰਾਂਜੈਕਸ਼ਨਾਂ ਕਰਦਾ ਸੀ। ਜਿੱਦਾਂ ਅੱਜ ਕੱਲ੍ਹ ਹੁੰਦਾ ਡਿਜੀਟਲ ਅਰੈਸਟ, ਕਿਸੇ ਨੂੰ ਫੋਨ ਤੇ ਆਖਣਾ ਤੇਰੇ ਖਿਲਾਫ ਕੇਸ ਆ, ਤੇਰਾ ਆਧਾਰ ਕਾਰਡ ਲੱਗਾ, ਤੇਰਾ ਪੈਨ ਕਾਰਡ ਲੱਗਾ, ਤੂੰ ਜਾਏਂਗਾ ਕਿੱਥੇ? ਇਹ ਸਾਰਾ ਕੁਝ ਕਰਕੇ ਤੇ ਉਹਦੇ ਤੋਂ ਬਾਅਦ ਆਖਣਾ ਅੱਜ ਜੱਜ ਸਾਹਿਬ ਦੇ ਕੋਲ ਹੁਣੇ ਪੇਸ਼ ਹੋ, ਲਾਈਵ ਤੇਰੀ ਸੁਣਵਾਈ ਹੋਣੀ ਹੈ। ਇੱਕ ਨਿਕੰਮੇ ਜਿਹੇ ਬੰਦੇ ਨੂੰ ਵਰਦੀ ਵਰਦੀ ਪਵਾ ਕੇ ਸੁਪਰੀਮ ਕੋਰਟ ਦਾ ਜੱਜ ਬਣਾ ਕੇ ਬਿਠਾ ਦਿੱਤਾ। ਇਹੋ ਜਿਹਾ ਕਿਹੜਾ ਮੁਕੱਦਮਾ ਜਿਹੜਾ ਹੇਠਲੀ ਕਿਸੇ ਅਦਾਲਤ ਵਿੱਚ ਨਹੀਂ, ਸਿੱਧਾ ਸੁਪਰੀਮ ਕੋਰਟ 'ਚ ਹੀ ਲੱਗਦਾ, ਕਦੇ ਕੋਈ ਲੱਗਦਾ ਵੇਖਿਆ?
ਜੀ।
ਉਹਨੂੰ ਡਰਾ ਕੇ ਤੇ ਉੱਤੋਂ ਕਰੋੜਾਂ ਦੇ ਇੱਦਾਂ ਦੀ ਠੱਗੀ ਮਾਰ ਲਈ। ਇਹ ਕੰਮ ਵੀ ਕਰਦੇ ਸੀ।
ਇੱਦਾਂ ਦੇ ਕੰਮ ਪਿਛਲੇ ਦਿਨਾਂ 'ਚ ਰਾਜਸਥਾਨ 'ਚ, ਹਰਿਆਣੇ 'ਚ, ਯੂਪੀ 'ਚ ਕਈਆਂ ਥਾਵਾਂ 'ਤੇ ਫੜੇ ਗਏ ਆ, ਜਿੱਥੇ ਲੋਕਾਂ ਦੇ ਇਹੋ ਜਿਹੇ ਅਕਾਊਂਟ ਖੁਲ੍ਹਾ ਕੇ ਉਹਨੂੰ ਆਖਿਆ ਤੈਨੂੰ 20,000 ਰੁਪਏ ਦਿਆਂਗੇ, ਤੈਨੂੰ 50,000 ਰੁਪਏ ਦਿਆਂਗੇ, ਅਤੇ ਉਹਨਾਂ ਦੇ ਨਾਂ 'ਤੇ ਕਰੋੜਾਂ ਦੀ ਟ੍ਰਾਂਜੈਕਸ਼ਨ ਕਰਾਈ ਸੀ। ਆਹ ਜਿਹੜਾ ਖਾਤਾ ਇਹ ਹੁਣ ਜਦੋਂ ਫੜਿਆ ਗਿਆ ਅਤੇ ਇਹ ਜਿਹੜਾ ਜਨ ਨਾਇਕ ਜਨਤਾ ਪਾਰਟੀ ਦਾ ਲੀਡਰ ਸਾਬਕਾ MLA ਫੜਿਆ ਗਿਆ, ਇਹ ਤਾਂ ਜੇਲ੍ਹ ਜਾਣਾ ਹੀ ਜਾਣਾ। ਹਰਿਆਣਾ ਸ਼ਹਿਰੀ ਵਿਕਾਸ ਅਥਾਰਟੀ ਦਾ ਜਿਹੜਾ ਅਧਿਕਾਰੀ ਫਸਿਆ ਉਹ ਵੀ ਜਾਵੇਗਾ। ਇਹਦੇ ਤੋਂ ਅੱਗੇ ਪੁੱਛ ਪੜਤਾਲ ਹੁਣ ਬੈਂਕ ਤੱਕ ਵੀ ਆਵੇਗੀ ਕਿ ਤੁਸੀਂ ਇਹ ਜਾਅਲੀ ਖਾਤਾ ਖੋਲ੍ਹ ਕਿੱਦਾਂ ਦਿੱਤਾ। ਇਹਦੇ ਵਿੱਚ ਜਿਹੜੇ ਜ਼ਰੂਰੀ ਡਾਕੂਮੈਂਟਸ ਹੁੰਦੇ ਆ, ਜਿਹੜਾ ਕਸਟਮਰ ਤੁਹਾਡੇ ਕੋਲ ਆਇਆ, ਜਿਹਨੇ ਖਾਤਾ ਖੁਲ੍ਹਵਾਉਣਾ, ਉਹਦੀ ਪੁਣਛਾਣ ਕਰਨਾ ਕਿ ਬੰਦਾ ਅਸਲੀ ਆ ਕਿ ਕਿਸੇ ਦੇ ਨਾਂ 'ਤੇ ਖੁਲ੍ਹਵਾਉਂਦਾ ਪਿਆ, ਇਹ ਬੈਂਕ ਮੈਨੇਜਰ ਦੀਆਂ ਜ਼ਿੰਮੇਵਾਰੀਆਂ ਸ਼ਾਮਲ ਆ।
ਜੀ।
ਤੁਸੀਂ ਇਹ ਕਿੱਦਾਂ ਕਰਤਾ? ਇੱਦਾਂ ਤਾਂ ਕੱਲ੍ਹ ਨੂੰ ਕਿਸੇ ਵੀ ਬੰਦੇ ਦੇ ਨਾਂ 'ਤੇ ਕੋਈ ਆ ਕੇ ਐਰਾ ਗੈਰਾ ਆਪਣੀ ਮਰਜ਼ੀ ਨਾਲ ਖਾਤਾ ਖੁਲ੍ਹਵਾ ਲਿਆ ਕਰੇਗਾ, ਕੀ ਤੁਸੀਂ ਖੋਲ੍ਹ ਦਿਓਗੇ? ਕਈਆਂ ਥਾਵਾਂ 'ਤੇ ਬੈਂਕਾਂ 'ਚ ਇਹੋ ਜਿਹੇ ਫਰਾਡ ਹੁੰਦੇ ਫੜੇ ਗਏ ਆ, ਜਿੱਥੇ ਬੈਂਕ ਮੁਲਾਜ਼ਮਾਂ ਨੇ ਵੀ ਕੁਛ ਲੋਕਾਂ ਦੇ ਜਾਅਲੀ ਖਾਤੇ ਬਣਾਏ ਅਤੇ ਸਾਈਬਰ ਕ੍ਰਾਈਮ ਵਾਲਿਆਂ ਨੂੰ ਕਿਰਾਏ 'ਤੇ ਦਿੱਤੇ ਸੀ। ਉਸੇ ਤਰ੍ਹਾਂ ਦਾ ਮਾਮਲਾ ਇਹ ਆ, ਅਜੇ ਤੱਕ ਤਾਂ ਇਸ ਲੀਡਰ ਅਤੇ ਸ਼ਹਿਰੀ ਵਿਕਾਸ ਅਥਾਰਟੀ ਦੇ ਅਧਿਕਾਰੀ ਤੱਕ ਗੱਲ ਆ, ਪਰ ਜਿਹੜੇ ਸੰਕੇਤ ਮਿਲਦੇ ਆ ਇਹਦੀ ਪੜਤਾਲ ਜਦੋਂ ਆਖਿਰਕਾਰ 225 ਕਰੋੜ ਰੁਪਈਏ ਦਾ ਮਾਮਲਾ, ਜਦੋਂ ਇਹਦੀ ਪੜਤਾਲ ਅੱਗੇ ਚੱਲਣੀ ਆ ਤੇ ਕਈ ਬੈਂਕ ਵਾਲੇ ਵੀ ਹੋਰ ਫਸਣਗੇ, ਤੇ ਇਹ ਵੀ ਹੋ ਸਕਦਾ ਕਿ ਸ਼ਹਿਰੀ ਵਿਕਾਸ ਅਥਾਰਟੀ ਦਾ ਇਹ ਮਾਮਲਾ ਇੱਕ ਸ਼ਹਿਰ ਤੱਕ ਨਾ ਰਵੇ, ਇਹਦੀ ਇਨਫੈਕਸ਼ਨ ਦੂਜੇ ਸ਼ਹਿਰਾਂ ਤੱਕ ਵੀ ਜਾ ਸਕਦੀ ਹੈ।
ਜੀ। ਬਿਲਕੁਲ ਪੰਨੂ ਸਾਹਿਬ, ਤੁਸੀਂ ਘਪਲਿਆਂ ਦੀ ਗੱਲ ਕੀਤੀ ਹੈ, ਡਿਜੀਟਲ ਅਰੈਸਟ ਦੇ ਮਾਮਲੇ ਵੀ ਵਧੇ ਹੈ। ਖਬਰ ਇੱਕ ਮੁੰਬਈ ਤੋਂ ਆਈ ਹੈ, ਉੱਥੇ ਇੱਕ ਪੁੱਤ ਘਰੋਂ ਬਾਹਰ ਰਹਿੰਦਾ ਸੀ, ਪਰ ਮਾਪਿਆਂ ਦੀ ਕੇਅਰ ਟੇਕਿੰਗ ਦੇ ਲਈ ਉਹਨੇ ਇੱਕ ਕੇਅਰ ਟੇਕਰ ਰੱਖੀ। ਉਹ ਕਹਿੰਦੇ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਚਲੀ ਗਈ ਤੇ ਬਚਿਆ ਪਰਿਵਾਰ ਦੇ ਕੋਲ ਕੁਛ ਨਹੀਂ ਹੈ। ਪੂਰਾ ਮਾਮਲਾ ਕੀ ਹੈ?
ਕਿਸੇ ਨੂੰ ਪਤਾ ਹੀ ਨਹੀਂ ਸੀ ਇਹ ਕੀ ਹੋਇਆ। ਉਹ ਬਜ਼ੁਰਗ ਜਿਹੜਾ IIT ਹੁੰਦਾ, ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ, ਉਹਦੇ 'ਚੋਂ ਪ੍ਰੋਫੈਸਰ ਰਿਟਾਇਰ ਹੋਏ ਸੀ।
ਜੀ।
80 ਸਾਲ ਦੇ ਨੇੜੇ ਉਮਰ, ਰੋਜ਼ ਸੈਰ ਕਰਨ ਜਾਂਦੇ ਸੀ। ਬਾਗ ਵਿੱਚ ਸੈਰ ਕਰਦਿਆਂ ਕਰਦਿਆਂ ਇੱਕ ਔਰਤ ਮਿਲ ਪਈ, ਫਿਰ ਰੋਜ਼ ਮਿਲਣ ਲੱਗ ਪਏ, ਫਿਰ ਉਹਨਾਂ ਦੇ ਘਰ ਆਉਣ ਲੱਗ ਪਈ। ਇਹਨਾਂ ਦੇ ਕਿਉਂਕਿ ਬਜ਼ੁਰਗ ਸਨ, ਮਾੜੀ ਮੋਟੀ ਮਦਦ ਕਰਨ ਲੱਗ ਪਈ। ਇਹਨਾਂ ਨੇ ਉਹਨੂੰ ਕੇਅਰ ਟੇਕਰ ਰੱਖ ਲਿਆ। ਆਪਣੇ ਪੁੱਤਰ ਨੂੰ ਕਹਿ ਦਿੱਤਾ ਕਿ ਇੰਨੀ ਕੁ ਤਨਖਾਹ ਲਵੇਗੀ ਅਤੇ ਇਹ ਕੇਅਰ ਟੇਕਰ ਦੇ ਤੌਰ 'ਤੇ ਕੰਮ ਕਰਿਆ ਕਰੇਗੀ। ਪਰਿਵਾਰ ਖੁਸ਼ ਕਿ ਬਾਪੂ ਇਕੱਲਾ, ਚਲੋ ਇਹ ਬੀਬੀ ਉਹਦਾ ਖਿਆਲ ਰੱਖਿਆ ਕਰੇਗੀ।
ਜੀ।
ਅਚਾਨਕ ਵੇਖਿਆ ਕਿ ਬਾਪੂ ਦਾ ਫੋਨ ਹੀ ਨਹੀਂ ਮਿਲਦਾ। ਬਾਪੂ ਦਾ ਫੋਨ ਕਿੱਥੇ ਆ? ਗੱਲ ਕਰਦਿਆਂ ਅਖੀਰ ਉਹਨਾਂ ਨੇ ਪਤਾ ਪੁਤਾ ਕਰਿਆ ਤੇ ਬਾਪੂ ਹੈ ਨਹੀਂ।
ਮੁੰਡਾ ਆਇਆ, ਉਹਨੇ ਆ ਕੇ ਫਿਰ ਆਂਢ ਗੁਆਂਢ ਤੋਂ ਪਤਾ ਕਰਾਇਆ ਤੇ ਪਤਾ ਲੱਗਾ ਕਿ ਇਹ ਮਕਾਨ ਵੀ ਹੁਣ ਬਾਪੂ ਦੇ ਨਾਂ ਤੇ ਨਹੀਂ, ਉਸ ਬੀਬੀ ਨੇ ਆਪਣੇ ਨਾਂ ਕਰਾ ਲਿਆ। ਇਹ ਸਾਰਾ ਕੰਮ ਕਰਦਿਆਂ ਉਹਨੂੰ ਕੋਈ 8 ਸਾਲ ਲੱਗੇ, 2017 ਤੋਂ ਲੱਗੀ ਸੀ, 25 ਤੱਕ ਆਉਂਦਿਆਂ ਆਉਂਦਿਆਂ ਤਕਰੀਬਨ 6 ਕਰੋੜ ਰੁਪਏ ਦੀ ਮਾਲਕੀ ਦਾ ਮਕਾਨ ਹੈ ਜਿਹੜਾ ਉਹ ਆਪਣੇ ਨਾਂ ਕਰਾ ਚੁੱਕੀ ਸੀ। ਤੇ ਜਦੋਂ ਪੁੱਛ ਪੜਤਾਲ ਹੋਈ ਤੇ ਪਤਾ ਲੱਗਾ ਕਿ ਬਾਪੂ ਨੂੰ ਉਹਨੇ ਬਿਰਧ ਘਰ 'ਚ ਪਹੁੰਚਾ ਤਾ।
ਜੀ।
ਬਕਾਇਦਾ ਕੇਸ ਦਰਜ ਕੀਤਾ ਗਿਆ, ਬਾਪੂ ਨੂੰ ਬਿਰਧ ਘਰ 'ਚੋਂ ਲਿਆਂਦਾ ਗਿਆ, ਉਸ ਮਕਾਨ ਵਿੱਚ ਬਿਠਾਇਆ ਗਿਆ। ਹੁਣ ਬੀਬੀ ਦੀਆਂ ਰਜਿਸਟਰੀਆਂ ਕੈਂਸਲ ਹੁੰਦੀਆਂ ਪਈਆਂ, ਨਾਲ ਉੱਤੇ ਕੇਸ ਬਣ ਗਿਆ। ਹੁਣ ਇਹਦੇ ਚੋਂ ਹੀ ਜਿਹੜੀ ਦੂਜੀ ਗੱਲ ਹੈਗੀ ਆ ਧਿਆਨ ਦੇਣ ਵਾਲੀ, ਉਹ ਇਹ ਕਿ ਸਾਡੇ ਕਈ NRI ਭਰਾ ਤੇ ਭੈਣਾਂ ਨੇ ਵਿਦੇਸ਼ ਵਿੱਚ ਬੈਠੇ ਆ, ਉਹਨਾਂ ਨੇ ਆਪਣੇ ਬਾਪੂ ਜਾਂ ਮਾਤਾ ਜੀ ਵਾਸਤੇ ਇੱਥੇ ਕੇਅਰ ਟੇਕਰ ਰੱਖੇ ਹੋਏ ਆ। ਮੈਨੂੰ ਨਹੀਂ ਪਤਾ ਕਿੱਦਾਂ ਦੇ ਕੇਅਰ ਟੇਕਰ ਆ। ਸਾਡੇ ਕੋਲ ਇਹੋ ਜਿਹੀਆਂ ਸ਼ਿਕਾਇਤਾਂ ਵੀ ਆਉਂਦੀਆਂ ਪਈਆਂ ਨੇ ਕਿ ਕਈਆਂ ਥਾਵਾਂ 'ਤੇ ਕੇਅਰ ਟੇਕਰ ਉਹਨਾਂ ਬਜ਼ੁਰਗਾਂ ਦੀ ਸੇਵਾ ਘੱਟ ਤੇ ਲੋੜ ਪਈ ਤੋਂ ਮਾਰ ਕੁਟਾਈ ਤੱਕ ਵੀ ਕਰਦੇ ਆ, ਉਹਨਾਂ ਨੂੰ ਤੰਗ ਕਰਦੇ ਆ, ਦੁਖੀ ਕਰਦੇ ਆ, ਸਾਰਾ ਕੁਝ ਕਰ ਕਰਾ ਕੇ ਉਹਨਾਂ ਦਾ ਪੈਸਾ ਹੜੱਪਦੇ ਆ। ਤੇ ਜਦੋਂ ਕਿਸੇ ਦਾ ਫੋਨ ਆਉਂਦਾ, ਕੋਲ ਬਹਿ ਕੇ ਕਹਿੰਦੇ ਸਾਡੇ ਸਾਹਮਣੇ ਫੋਨ ਸੁਣਨਾ, ਜੇ ਤੂੰ ਦੱਸਿਆ ਨਾ ਕਿ ਇੱਥੇ ਕੋਈ ਮਾੜੀ ਗੱਲ ਹੁੰਦੀ ਆ ਤੇ ਫਿਰ ਰਹਿਣਾ ਤਾਂ ਸਾਡੇ ਕੋਲ ਹੀ ਆ।
ਜੀ।
ਉਹ ਡਰਦੇ ਨਾ ਫੋਨ ਤੇ ਦੱਸੀ ਜਾਂਦੇ ਅਸੀਂ ਬਿਲਕੁਲ ਠੀਕ ਹਾਂ, ਸਾਡੀ ਤੁਸੀਂ ਚਿੰਤਾ ਨਾ ਕਰਿਓ। ਇਸ ਕਰਕੇ ਮੈਂ ਵਿਦੇਸ਼ ਵਿੱਚ ਬੈਠੇ ਆਪਣੇ ਭਰਾਵਾਂ ਭੈਣਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਿੱਥੇ ਵੀ ਬੈਠੇ ਆ, ਜੇ ਤੁਹਾਡਾ ਪਿੰਡ ਵਿੱਚ ਕੋਈ ਬਜ਼ੁਰਗ ਹੈ, ਬਾਪੂ ਹੈ, ਮਾਤਾ ਜੀ ਨੇ, ਉਹਨਾਂ ਵਾਸਤੇ ਜੇ ਤੁਸੀਂ ਕੋਈ ਕੇਅਰ ਟੇਕਰ ਰੱਖਣਾ, ਅੱਵਲ ਤਾਂ ਬਿਹਤਰ ਆ ਕਿ ਉਹਦੇ ਨਾਲੋਂ ਕੋਈ ਭਰੋਸੇਮੰਦ ਰਿਸ਼ਤੇਦਾਰ ਹੋਵੇ। ਅੱਜ ਕੱਲ੍ਹ ਰਿਸ਼ਤੇਦਾਰੀਆਂ ਵੀ ਜਿਹੜੀਆਂ ਨੇ ਉਹ ਪੈਸਾ ਵੇਖ ਕੇ ਅੱਖਾਂ ਬਦਲਣ ਲੱਗ ਪਏ ਲੋਕ, ਪਤਾ ਨਹੀਂ ਕਿੱਦਾਂ ਦੇ ਹੋਣ। ਪਰ ਇੱਕ ਦੇ ਉੱਤੇ ਕਦੇ ਨਾ ਛੱਡਿਓ, ਜੇ ਰਿਸ਼ਤੇਦਾਰ ਛੱਡਣਾ ਤਾਂ ਵੀ, ਜੇ ਕੇਅਰ ਟੇਕਰ ਛੱਡਣਾ ਤਾਂ ਵੀ, ਆਪਣਾ ਕੋਈ ਨਾ ਕੋਈ ਦੋਸਤ, ਕੋਈ ਜਾਣ ਪਛਾਣ ਵਾਲਾ ਇਹੋ ਜਿਹਾ ਜ਼ਰੂਰ ਰੱਖਿਓ ਜਿਹੜਾ ਦੂਜੇ ਚੌਥੇ ਪੰਜਵੇਂ ਦਿਨ ਉੱਥੇ ਚੱਕਰ ਮਾਰਦਾ ਰਹੇ ਤੇ ਜਦੋਂ ਚਾਹ ਪਾਣੀ ਬਣਦਾ ਹੋਵੇ ਉਹਦੇ ਤੋਂ ਕੇਅਰ ਟੇਕਰ ਤੋਂ ਥੋੜ੍ਹਾ ਜਿਹਾ ਇਕੱਲਿਆਂ ਸਾਈਡ 'ਤੇ ਖਲੋ ਕੇ ਗੱਲਬਾਤ ਪੁੱਛ ਲਏ ਵੀ ਕਿੱਦਾਂ ਠੀਕ ਠਾਕ ਸਭ ਕੁਝ ਚੱਲਦਾ। ਤੇ ਜੇ ਇਹ ਜਾਪੇ ਕਿ ਕੇਅਰ ਟੇਕਰ 'ਤੇ ਇਕੱਲਿਆਂ ਗੱਲ ਹੀ ਨਹੀਂ ਕਰਨ ਦਿੰਦਾ, ਚਾਹ ਵੀ ਬਣਾਉਣੀ ਆ ਤੇ ਰੱਖ ਕੇ ਪਾਣੀ ਉਸ ਵੇਲੇ ਫਿਰ ਆ ਜਾਂਦਾ, ਮਿੰਟ ਮਿੰਟ ਦੇ ਉੱਤੇ ਕੇਅਰ ਟੇਕਰ ਬੰਦਾ ਜਾਂ ਬੀਬੀ ਆ ਉਹ ਇਕੱਲੇ ਹੋਣ ਹੀ ਨਹੀਂ ਦਿੰਦਾ, ਤੇ ਸਮਝ ਜਾਓ ਕਿ ਮਾਮਲਾ ਸ਼ੱਕੀ ਆ। ਇਹ ਜਿਹੜਾ ਹੈਗਾ ਨਾ ਕਿ ਮਾਮਲਾ ਗੜਬੜ ਹੈ, ਉਹਦਾ ਧਿਆਨ ਤੁਹਾਨੂੰ ਰੱਖਣਾ ਪੈਣਾ। ਜੇ ਮੁੰਬਈ ਵਰਗੇ ਸ਼ਹਿਰ ਦੇ ਵਿੱਚ ਇੱਦਾਂ ਦੀ ਘਟਨਾ ਵਾਪਰ ਸਕਦੀ ਹੈ ਤੇ ਬਾਕੀਆਂ ਥਾਵਾਂ 'ਤੇ ਕੀ ਨਹੀਂ ਵਾਪਰ ਸਕਦਾ। ਇਸ ਕਰਕੇ ਸਾਰਿਆਂ ਨੂੰ ਆਪੋ ਆਪਣੀ ਥਾਂ 'ਤੇ ਧਿਆਨ ਰੱਖਣਾ ਚਾਹੀਦਾ। ਇਹ ਘਟਨਾ ਤੋਂ ਬਾਅਦ ਕਈਆਂ ਦੀਆਂ ਅੱਖਾਂ ਖੁੱਲ੍ਹ ਜਾਣੀਆਂ ਚਾਹੀਦੀਆਂ। ਥੋੜ੍ਹਾ ਚਿਰ ਪਹਿਲਾਂ ਇੱਦਾਂ ਦੀ ਘਟਨਾ ਇੱਕ ਦਿੱਲੀ ਦੇ ਨੇੜੇ ਵੀ ਵਾਪਰੀ ਸੀ, ਹੋਰ ਕੋਈ ਘਟਨਾ ਨਾ ਵਾਪਰੇ, ਇਸ ਕਰਕੇ ਸਾਰਿਆਂ ਨੂੰ ਚੌਕਸ ਰਹਿਣਾ ਚਾਹੀਦਾ।
ਪੰਨੂ ਸਾਹਿਬ, ਤੁਸੀਂ ਘਟਨਾ ਦੀ ਗੱਲ ਕੀਤੀ ਹੈ ਤਾਂ ਫਿਰ ਅਮਰੀਕਾ ਚੱਲਦੇ ਹਾਂ। ਉੱਥੇ ਵੀ ਹਿੰਸਕ ਪ੍ਰਦਰਸ਼ਨ ਹੋਏ ਡੋਨਲਡ ਟਰੰਪ ਸਰਕਾਰ ਦੇ ਖਿਲਾਫ।
ਤੁਹਾਡੇ ਕੋਲ ਪਾਸਪੋਰਟ ਤੇ ਵੀਜ਼ਾ ਹੈਗਾ? ਡੋਨਲਡ ਟਰੰਪ ਦੀ ਪੁਲਿਸ ਅੱਜ ਕੱਲ੍ਹ ਅਮਰੀਕਾ ਦੇ ਏਅਰਪੋਰਟ ਦੇ ਉੱਤੇ ਪਤਾ ਕੀ ਕਰਦੀ ਹੈ? ਹਰਿਆਣੇ ਦੇ ਮੁੰਡੇ ਨਾਲ ਕੀ ਕੀਤਾ। ਤੁਸੀਂ ਇੱਥੋਂ ਹੀ ਅਮਰੀਕਾ ਦੀ ਗੱਲ ਕਰ ਲਓ, ਅਮਰੀਕਾ ਨਾ ਜਾਓ।
ਗੱਲਬਾਤ ਕਰਦੇ
ਹਾਂ, ਗੱਲ ਕਰ ਲਈਏ, ਅਜੇ ਅਮਰੀਕਾ ਨਾ ਜਾਇਓ ਕਿਉਂਕਿ ਅਸੀਂ ਨਹੀਂ ਚਾਹੁੰਦੇ, ਉਹ ਪਤਾ ਹੀ ਨਹੀਂ ਉੱਥੇ ਉਹਨਾਂ ਨੇ ਕੀ ਕਰਨਾ।
ਜੀ। ਅੱਛਾ ਪੰਨੂ ਸਾਹਿਬ, ਉੱਥੇ ਜਿਹੜੇ ਹਿੰਸਕ ਪ੍ਰਦਰਸ਼ਨ ਹੋਏ ਉਹਨਾਂ ਦਿਨਾਂ ਦੌਰਾਨ ਐਪਲ ਦੇ ਸਟੋਰ ਤੇ ਲੁੱਟ ਖੋਹ ਹੋਈ ਹੈ। ਐਪਲ ਦੇ ਬਹੁਤ ਸਾਰੇ ਫੋਨ ਵੀ ਲੈ ਗਏ ਲੁੱਟ ਕੇ, ਤੇ ਹੁਣ ਕਹਿੰਦੇ ਉਹਨਾਂ ਫੋਨ ਤੇ ਵਾਰਨਿੰਗ ਆ ਰਹੀ ਹੈ। ਵਾਰਨਿੰਗ ਕੀ ਹੈ ਜੀ?
ਦੇਖੋ, ਐਪਲ ਨੇ ਪਿਛਲੇ ਸਮੇਂ ਦੇ ਵਿੱਚ 2-3 ਸਾਲਾਂ ਤੋਂ ਇੱਕ ਸਿਸਟਮ ਨਵਾਂ ਕੀਤਾ ਕਿ ਜਿੱਥੇ ਐਪਲ ਦਾ ਕੋਈ ਫੋਨ ਲੁੱਟਿਆ ਜਾਵੇ, ਜੇ ਰਿਪੋਰਟ ਆ ਜਾਵੇ ਤੇ ਐਪਲ ਪਿੱਛੋਂ ਆਪਣੀ ਕੰਪਨੀ ਤੋਂ ਹੀ ਆਪਣੇ ਉਸ ਫੋਨ ਨੂੰ ਲੌਕ ਕਰ ਦਿੰਦਾ।
ਜੀ।
ਫਿਰ ਉਹ ਫੋਨ ਜਿਹਦੇ ਕੋਲ ਵੀ ਆ ਉਹ ਚੱਲਣਾ ਨਹੀਂ, ਸੀਜ਼ ਹੋ ਜਾਂਦਾ। ਨਾਲ ਉਹਦੇ ਉੱਤੇ ਇੱਕ ਵਾਰਨਿੰਗ ਆਉਣ ਲੱਗ ਪੈਂਦੀ ਹੈ ਕਿ ਤੁਸੀਂ ਇਹ ਫੋਨ ਚੋਰੀ ਕੀਤਾ, ਤੁਹਾਡਾ ਇਹ ਫੋਨ ਚੱਲ ਨਹੀਂ ਸਕਦਾ, ਜਿੱਥੋਂ ਲਿਆ ਉੱਥੇ ਵਾਪਸ ਕਰ ਦਿਓ। ਹੁਣ ਹੋਇਆ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਅਮਰੀਕਾ 'ਚ ਫੜੋ ਫੜੀ ਹੋਈ।
ਜੀ।
ਉਸ ਫੜੋ ਫੜੀ ਦੇ ਖਿਲਾਫ ਮੁਜ਼ਾਹਰੇ ਹੋਏ। ਜਦੋਂ ਮੁਜ਼ਾਹਰੇ ਹੋਏ ਤੇ ਪੁਲਿਸ ਨਾਲ ਝੜਪਾਂ ਹੋਈਆਂ। ਡੋਨਲਡ ਟਰੰਪ ਨੇ ਪੁਲਿਸ ਨੂੰ ਸਖਤੀ ਲਈ ਆਖਿਆ, ਹੋਰ ਫੋਰਸਾਂ ਵੀ ਨਾਲ ਭੇਜਤੀਆਂ। ਜਦੋਂ ਮਾਰ ਕੁਟਾਈ, ਝਗੜਾ, ਹੱਲਾ ਗੁੱਲਾ ਹੁੰਦਾ ਸੀ, ਭੜਕੀ ਭੀੜ ਦੇ ਵਿੱਚ ਇਹੋ ਜਿਹੇ ਮੌਕੇ ਤੇ ਗੁੰਡਾ ਅਨਸਰ ਵੀ ਆਪਣਾ ਕੰਮ ਕਰਦੇ ਹੁੰਦੇ ਆ। ਉਹਨਾਂ ਨੇ ਨੇੜੇ ਪੈਂਦਾ ਐਪਲ ਦਾ ਸਟੋਰ ਲੁੱਟ ਗਿਆ। ਜਿਹੜਾ ਐਪਲ ਦਾ ਸਟੋਰ ਲੁੱਟਿਆ, ਉਹਨਾਂ ਦਾ ਇੱਕ ਇੱਕ ਫੋਨ, ਤੁਹਾਨੂੰ ਪਤਾ ਹੈ ਕਿੰਨੇ ਕਿੰਨੇ ਮਹਿੰਗੇ ਫੋਨ ਹੈ, ਲੱਖ ਤੋਂ ਸ਼ੁਰੂ ਹੁੰਦੇ ਆ ਤੇ ਕਈ ਕਈ ਲੱਖ ਤੱਕ ਵੀ ਜਾਂਦੇ ਆ।
ਜੀ, ਬਿਲਕੁਲ
ਲੋਕੀ ਲੈ ਗਏ, ਪਰ ਐਪਲ ਨੇ ਉਸੇ ਵੇਲੇ ਵੇਖ ਕੇ ਕਿ ਕਿਹੜੇ ਫੋਨ ਚੋਰੀ ਹੋਏ ਆ। ਅੱਜ ਕੱਲ੍ਹ ਕੰਪਿਊਟਰ ਉਸੇ ਵੇਲੇ ਦੱਸ ਦਿੰਦਾ ਕਿ ਕਿੱਥੋਂ ਕੀ ਚੋਰੀ ਹੋਇਆ, ਕਿਹਨੇ ਕੀ ਕੀਤਾ। ਸਾਡੇ ਲੋਕਾਂ ਨੂੰ ਵਹਿਮ ਹੈ ਕਿ ਬਿਜਲੀ ਗਈ ਹੋਵੇ, ਵਾਈਫਾਈ ਬੰਦ ਹੋਵੇ ਤੇ ਕੈਮਰਾ ਕੰਮ ਨਹੀਂ ਕਰਦਾ। ਕੈਮਰੇ ਵਾਈਫਾਈ ਤੋਂ ਬਗੈਰ ਵੀ ਹੁਣ ਨਵੇਂ ਜਿਹੜੇ ਆ ਉਹ ਕੰਮ ਕਰਦੇ ਰਹਿੰਦੇ, ਕਰਦੇ ਰਹਿੰਦੇ ਆ, ਆਵਾਜ਼ ਵੀ ਰਿਕਾਰਡ ਕਰਦੇ ਆ, ਸਾਰੀ ਦੀ ਸਾਰੀ ਵੀਡੀਓ ਵੀ ਕਰਦੇ ਆ। ਤੇ ਜਦੋਂ ਬਾਅਦ ਵਿੱਚ ਵਾਈਫਾਈ ਚੱਲਦਾ ਜਾਂ ਬਿਜਲੀ ਆਉਂਦੀ ਆ, ਇੱਕਦਮ ਸਾਰੇ ਦਾ ਸਾਰਾ ਡਾਟਾ ਉਸ ਸਰਵਰ ਨੂੰ ਭੇਜ ਦਿੰਦੇ ਆ, ਜਿੱਥੇ ਵੀ ਪ੍ਰਬੰਧ ਕੀਤਾ ਹੋਵੇ।
ਜੀ।
ਜੇ ਕਿਸੇ ਨੇ ਆਨਲਾਈਨ ਆਪਣੇ ਮੋਬਾਈਲ ਨਾਲ ਜੋੜਿਆ ਤੇ ਉਹਨੂੰ ਵੀ ਭੇਜ ਦਿੰਦੇ ਆ। ਉਹ ਜਦੋਂ ਐਪਲ ਨੂੰ ਪਤਾ ਲੱਗਾ ਸਾਡੇ ਇੰਨੇ ਫੋਨ ਚੋਰੀ ਹੋ ਗਏ, ਉਹਨਾਂ ਕੰਪਨੀ 'ਚੋਂ ਸਵਿਚ ਦੱਬ ਕੇ ਉਹ ਸਾਰੇ ਸੀਜ਼ ਕਰ ਦਿੱਤੇ। ਹੁਣ ਜਿਨ੍ਹਾਂ ਕੋਲ ਫੋਨ ਨੇ ਉਹ ਸਾਰੇ ਫੋਨ ਸੀਜ਼ ਆ। ਜਦੋਂ ਉਹਨੂੰ ਔਨ ਕਰਨ ਦਾ ਯਤਨ ਕਰਦੇ ਆ, ਉਹਦੇ ਉੱਤੇ ਇੱਕ ਵਾਰਨਿੰਗ ਆਉਂਦੀ ਹੈ, ਇਹ ਫੋਨ ਸੈੱਟ ਚੋਰੀ ਦਾ, ਇਹ ਜਿੱਥੋਂ ਤੁਸੀਂ ਲਿਆਂਦਾ ਵਾਪਸ ਕਰ ਦਿਓ।
ਤੁਹਾਨੂੰ ਟਰੇਸ ਕੀਤਾ ਜਾ ਰਿਹਾ ਕਿ ਤੁਸੀਂ ਕਿੱਥੇ ਜਾਂਦੇ ਆ। ਮੇਰਾ ਖਿਆਲ ਇਹ ਤੋਂ ਬਾਅਦ ਲੋਕਾਂ ਨੂੰ ਅਕਲ ਆ ਜਾਣੀ ਚਾਹੀਦੀ ਹੈ ਕਿ ਕਿਤੋਂ ਵੀ ਕੋਈ ਵੀ ਚੀਜ਼ ਇਹੋ ਜਿਹੀ ਹਿਲਾਈ ਨਾ ਜਾਵੇ ਜਿਹੜੀ ਤੁਹਾਡੀ ਨਹੀਂ, ਨਹੀਂ ਤੇ ਅੱਜ ਦੇ ਯੁੱਗ ਦੀ ਟੈਕਨੀਕ ਤੁਹਾਡੇ ਘਰ ਤੱਕ ਵੀ ਪਿੱਛਾ ਕਰੇਗੀ, ਜਿੱਥੇ ਮਰਜ਼ੀ ਦੌੜ ਜਾਓ ਇਹ ਪਿੱਛਾ ਕਰੇਗੀ।
ਬਿਲਕੁਲ ਪੰਨੂ ਸਾਹਿਬ, ਇਹ ਤਕਨੀਕ ਦਾ ਕਮਾਲ ਹੈ ਜੀ। ਬਾਕੀ ਤੁਸੀਂ ਸਮਾਂ ਕੱਢਿਆ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।